TBN ਦੇਖਣ ਵਾਲੇ ਸਮੁੱਚੇ ਦਰਸ਼ਕਾਂ ਨੂੰ ਦਵਿੰਦਰ ਸਿੰਘ ਬੈਨੀਪਾਲ ਵੱਲੋਂ ਪਿਆਰ ਅਤੇ ਸਤਿਕਾਰ ਸਹਿਤ ਸਤਿ ਸ਼੍ਰੀ ਅਕਾਲ। BENIPAL SHOW ਵਿੱਚ ਤੁਹਾਡਾ ਸਭਨਾਂ ਦਾ ਨਿੱਘਾ ਸਵਾਗਤ ਹੈ। ਅੱਜ ਤੁਹਾਡੇ ਰੂਬਰੂ ਕਰਾਂਗੇ ਪੰਜਾਬ ਦੇ ਖੇਤੀਬਾੜੀ ਮੰਤਰੀ, ਪਸ਼ੂ ਪਾਲਣ ਮੰਤਰੀ ਜਥੇਦਾਰ ਗੁਰਮੀਤ ਸਿੰਘ ਖੁੱਡੀਆਂ ਸਾਹਿਬ ਨੂੰ। ਕੁਝ ਅਹਿਮ ਸਵਾਲ ਨੇ ਜਿਹੜੇ ਉਹਨਾਂ ਦੇ ਨਾਲ ਸਾਂਝੇ ਕੀਤੇ ਜਾਣਗੇ। ਉਮੀਦ ਕਰਾਂਗਾ ਕਿ ਅੱਜ ਦੀ ਇਹ ਮੁਲਾਕਾਤ ਤੁਸੀਂ ਪਸੰਦ ਕਰੋਗੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਖੁੱਡੀਆਂ ਸਾਹਿਬ ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ।
ਮਿਹਰਬਾਨੀ ਬੈਨੀਪਾਲ ਜੀ, ਤੁਹਾਡੇ ਸਾਰੇ ਅਦਾਰੇ ਦਾ ਬਹੁਤ ਬਹੁਤ ਧੰਨਵਾਦ।
ਜਥੇਦਾਰ ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਨੂੰ ਇਹ ਦੱਸੋ, ਕਿਉਂਕਿ ਬਹੁਤ ਵੱਡੀ ਜਿੱਤ ਹੈ, ਅੱਜ ਵੀ ਮੈਂ ਵੇਖ ਰਿਹਾ ਸੀ ਜਿਸ ਫੰਕਸ਼ਨ ਦੇ ਵਿੱਚ ਆਪਾਂ ਇਕੱਤਰ ਹੋਏ ਹਾਂ, ਉੱਥੇ ਵੀ ਸਾਰੇ ਅੱਜ ਵੀ ਇਹੋ ਹੀ ਲਗਭਗ ਸਾਰੇ ਕਹਿੰਦੇ ਆ ਕਿ ਪੰਜਾਬ ਦੀ ਸਭ ਤੋਂ ਵੱਡੀ ਜਿੱਤ ਉਹ ਜਥੇਦਾਰ ਗੁਰਮੀਤ ਸਿੰਘ ਖੁੱਡੀਆਂ ਸਾਹਿਬ ਦੀ ਹੈ। ਇਹਦੇ ਪਿੱਛੇ ਦਰਅਸਲ ਸਿਹਰਾ ਕਿਹਨੂੰ ਦੇਣਾ ਚਾਹੁੰਦੇ ਜੀ ਤੁਸੀਂ?
ਅਸਲ ਵਿੱਚ ਨਾ ਜੀ, ਮੈਂ ਜੇ ਸਿਆਸਤ ਵਿੱਚ ਆਇਆ ਵੀ ਹਾਂ ਤਾਂ ਮੇਰੇ ਸਵਰਗਵਾਸੀ ਪਿਤਾ ਜਥੇਦਾਰ ਜਗਦੇਵ ਸਿੰਘ ਖੁੱਡੀਆਂ, ਉਹਨਾਂ ਦੀ ਸਿਆਸਤ ਵਿੱਚ ਰੁਚੀ ਵੀ ਸੀ।
ਜੀ,
ਉਹਨਾਂ ਨੇ ਸਿਆਸਤ ਵਿੱਚ ਸਾਦਗੀ ਵੀ ਰੱਖੀ, ਸਮਰੱਥਾ ਵੀ ਵਿਖਾਈ ਔਰ ਪੰਜਾਬ ਪ੍ਰਤੀ, ਜੇ ਮੈਂ ਕਹਾਂ ਪੰਥ ਪ੍ਰਤੀ ਬਹੁਤ ਉਹਨਾਂ ਦੇ ਮਨ ਵਿੱਚ ਸੀ ਅਤੇ ਉਹ ਕਾਫੀ ਅਹੁਦਿਆਂ 'ਤੇ, ਪਿੰਡ ਦੇ ਸਰਪੰਚ ਤੋਂ ਲੈ ਕੇ ਜ਼ਿਲ੍ਹੇ ਦੇ ਪ੍ਰਧਾਨ, ਅਕਾਲੀ ਦਲ ਦੇ ਜੁਆਇੰਟ ਸੈਕਟਰੀ ਔਰ ਇਸ ਤੋਂ ਇਲਾਵਾ ਮੰਡੀਕਰਨ ਬੋਰਡ ਦੇ ਚੇਅਰਮੈਨ 3 ਸਾਲ 77 ਤੋਂ 80 ਤੱਕ ਦਾ ਸਮਾਂ ਉਹਨਾਂ ਨੂੰ ਮਿਲਿਆ।
ਜੀ
1999 ਵਿੱਚ ਉਹ ਮੈਂਬਰ ਪਾਰਲੀਮੈਂਟ ਫਰੀਦਕੋਟ ਤੋਂ ਚੁਣੇ ਗਏ, ਜਦੋਂ ਕਿ ਲੋਕ ਕਹਿੰਦੇ ਸੀ ਵੀ ਇਹ ਚੋਣ ਲੜਨ ਦੇ ਕਾਬਲ ਨਹੀਂ, ਮੁਕਾਬਲਾ ਨਹੀਂ, ਅਤੇ 1,57,000 ਦਾ ਫਰਕ, ਜਿਹੜੀਆਂ ਕਿ 6 ਲੱਖ ਕੁਛ ਹਜ਼ਾਰ ਵੋਟਾਂ 'ਚੋਂ 3,07,000 ਜਥੇਦਾਰ ਜਗਦੇਵ ਸਿੰਘ ਖੁੱਡੀਆਂ ਹੋਰਾਂ ਨੂੰ ਲੋਕਾਂ ਨੇ ਪਾਈਆਂ।
ਜੀ।
ਉਹਨਾਂ ਦੀ ਉਸ ਤੋਂ ਬਾਅਦ ਜਿਹੜੀ ਤੁਸੀਂ ਵੀ ਜਾਣਦੇ ਹੋ ਉਹਨਾਂ ਦੀ ਰਹੱਸਮਈ ਮੌਤ, ਉਸ ਤੋਂ ਬਾਅਦ ਮੈਨੂੰ ਸਿਆਸਤ ਵਿੱਚ ਆਉਣਾ ਪਿਆ।
ਬਿਲਕੁਲ।
ਲੋਕਾਂ ਨੇ ਮੈਨੂੰ ਅੱਗੇ ਲਾ ਕੇ ਤੋਰ ਲਿਆ, ਜਾਂ ਮੈਂ ਕਹਾਂ ਮੇਰੀ ਬਾਂਹ ਫੜ ਕੇ ਤੋਰ ਲਿਆ। ਉਸ ਤੋਂ ਬਾਅਦ ਮੈਂ ਚੱਲਿਆ ਆਇਆ, ਮੈਨੂੰ ਪਿਆਰ ਬਹੁਤ ਮਿਲਿਆ, ਮੈਨੂੰ ਸਤਿਕਾਰ ਬਹੁਤ ਮਿਲਿਆ ਅਤੇ ਮੈਨੂੰ ਸੰਘਰਸ਼ ਵੀ ਬਹੁਤ ਲੰਮਾ ਕਰਨਾ ਪਿਆ। ਮੈਂ 32 ਸਾਲ ਬਾਅਦ ਜਦੋਂ ਮੈਨੂੰ ਕੇਜਰੀਵਾਲ ਜੀ ਹੋਰਾਂ ਨੇ ਆਪਣੀ ਆਮ ਆਦਮੀ ਪਾਰਟੀ ਤੋਂ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਉਮੀਦਵਾਰ ਬਣਾ ਲਿਆ।
ਜੀ।
ਲੰਬੀ ਹਲਕੇ ਦੇ ਲੋਕਾਂ ਨੇ ਸ਼ਾਇਦ ਬਹੁਤ ਲੰਮਾ ਸਮਾਂ ਉਹਨਾਂ ਨੇ ਉਡੀਕ ਸੀ, ਜਾਂ ਮੈਨੂੰ ਨਹੀਂ ਪਤਾ ਉਹਨਾਂ ਦੇ ਮਨ ਵਿੱਚ ਮੇਰੇ ਪ੍ਰਤੀ ਇੰਨੀ ਹਮਦਰਦੀ ਸੀ ਜਾਂ ਕੋਈ ਵੱਡਾ ਹੀ ਕੋਈ ਰੋਸ ਲਈ ਫਿਰਦੇ ਸੀ, ਤਾਂ ਉਹਨਾਂ ਨੇ ਮੈਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹੜੇ 11 ਵਾਰੀ ਪੰਜਾਬ ਵਿਧਾਨ ਸਭਾ ਦੇ ਮੈਂਬਰ ਬਣੇ, ਜਿਹੜੇ ਕਦੇ ਚੋਣ ਹਾਰੇ ਵੀ ਨਹੀਂ ਸੀ, ਔਰ 5 ਵਾਰੀ ਉਹ ਬਹੁਤ ਵੱਡੀ ਗੱਲ ਹੁੰਦੀ ਹੈ ਪੰਜਾਬ ਦਾ ਮੁੱਖ ਮੰਤਰੀ ਬਣਨਾ, 5 ਵਾਰੀ ਉਹ ਪੰਜਾਬ ਦੇ ਮੁੱਖ ਮੰਤਰੀ ਬਣੇ, ਉਹਨਾਂ ਨਾਲ ਮੇਰੀ ਚੋਣ ਸੀ।
ਜੀ
ਉਹਦੇ ਵਿੱਚੋਂ ਵੀ ਲੋਕਾਂ ਨੇ ਬਹੁਤ ਵੱਡਾ ਸਾਥ ਦੇ ਕੇ ਚੰਗਾ, ਜੇ ਕਹੀਏ ਬਹੁਤ ਅਹਿਮ ਚੋਣ ਸੀ, ਤੋਂ 11-12 ਹਜ਼ਾਰ ਦੇ ਵੋਟਾਂ ਦੇ ਫਰਕ ਨਾਲ ਮੈਨੂੰ ਆਪਣਾ ਨੁਮਾਇੰਦਾ ਬਣਾ ਲਿਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀ ਥਾਂ 'ਤੇ।
ਜਿੱਤ ਦਰਜ ਕੀਤੀ, ਖੁੱਡੀਆਂ ਸਾਹਿਬ, ਪਹਿਲੀ ਗੱਲ ਤਾਂ ਇਹ ਕਿ ਜਿੱਤ ਤੇ ਉਹਦੇ ਤੋਂ ਬਾਅਦ ਤੁਹਾਨੂੰ ਕੁਦਰਤ ਨਾਲ ਜਿਹੜਾ ਮਹਿਕਮਾ ਦਿੱਤਾ ਗਿਆ ਉਹ ਸਿੱਧਾ ਪੰਜਾਬ ਦੇ ਬਹੁਗਿਣਤੀ ਲੋਕਾਂ ਨਾਲ ਸੰਬੰਧਿਤ ਹੈ, ਭਾਵੇਂ ਪਸ਼ੂ ਪਾਲਣ ਹੋਵੇ, ਭਾਵੇਂ ਫੂਡ ਪ੍ਰੋਸੈਸਿੰਗ ਹੋਵੇ, ਭਾਵੇਂ ਖੇਤੀਬਾੜੀ ਦਾ ਹੋਵੇ। ਮੈਂ ਅਕਸਰ ਵੇਖਦਾ ਹੁੰਦਾ ਕਿਉਂਕਿ ਕੁਦਰਤ ਦੇ ਸਾਏ ਹੇਠ ਹੈ ਜੀ, ਕਦੇ ਫਸਲ ਨੁਕਸਾਨੀ ਗਈ, ਕਦੇ ਕੋਈ ਹੋਰ ਖਰਾਬਾ ਹੋ ਗਿਆ, ਉਹਦੇ ਤੋਂ ਬਾਅਦ ਕਿਸਾਨ ਆਮ ਤੌਰ ਤੇ ਮੁਆਵਜ਼ੇ ਦੀ ਮੰਗ ਕਰਦੇ ਆ। ਪਹਿਲਾਂ ਤਾਂ ਮੈਨੂੰ ਇਹ ਦੱਸਿਓ ਕਿ ਜਿਹੜੇ ਪਿਛਲੇ ਸਮੇਂ 'ਚ ਮੁਆਵਜ਼ੇ ਐਲਾਨੇ ਗਏ ਸੀ ਉਹ ਸਾਰੇ ਦੇ ਦਿੱਤੇ ਗਏ ਆ ਜਾਂ ਹਜੇ ਵਿਚਕਾਰ ਹੈ ਜੀ?
ਅਸਲ ਨਾ ਜੀ ਬੈਨੀਪਾਲ ਜੀ, ਗੱਲ ਕੁਦਰਤ ਦੇ ਹੱਥ ਬਹੁਤ ਕੁਛ ਹੈ।
ਜੀ ਜੀ।
ਅਤੇ ਪਿਛਲੀ ਵਾਰ ਜਦੋਂ ਮੈਨੂੰ ਨਵਾਂ ਨਵਾਂ ਮਹਿਕਮਾ ਦਿੱਤਾ ਗਿਆ ਸੀ, ਮੈਨੂੰ ਆਪਣੀ ਵਜ਼ਾਰਤ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਸ਼ਾਮਲ ਕਰ ਲਿਆ।
ਜੀ
ਖੇਤੀਬਾੜੀ ਅਤੇ ਪਸ਼ੂ ਪਾਲਣ ਮੁੱਖ ਮਹਿਕਮੇ ਦੇ ਨਾਲ ਦੂਸਰੇ ਵੀ ਜੁੜੇ ਦਿੱਤੇ।
ਜੀ।
ਉਹ ਮੈਂ 1 ਜੂਨ ਨੂੰ ਇਹ ਆਪਣਾ ਅਹੁਦਾ ਸੰਭਾਲਿਆ ਸੀ ਅਤੇ ਮੇਰੇ ਯਾਦ ਹੈ ਕਿ 23 ਜੁਲਾਈ ਨੂੰ ਬੜੀ ਭਾਰੀ ਬਾਰਿਸ਼ 35-36 ਘੰਟੇ ਆਈ,
ਜੀ। ਵੱਡਾ ਨੁਕਸਾਨ ਹੋਇਆ ਜੀ।
ਉਹਦੇ ਨਾਲ ਨੁਕਸਾਨ ਵੀ ਹੋਇਆ, ਇਹਦੇ 'ਚ ਕੋਈ ਸ਼ੱਕ ਨਹੀਂ, ਅਤੇ ਨੁਕਸਾਨ ਦਾ ਮੁਆਵਜ਼ਾ ਵੀ 129-30 ਕਰੋੜ ਰੁਪਈਆ ਪੰਜਾਬ ਦੀ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਵੰਡਿਆ ਵੀ।
ਜੀ।
ਉਹਦੇ ਬਾਵਜੂਦ ਉਹ ਸਾਨੂੰ ਫਸਲਾਂ ਸੰਭਾਲਣ 'ਤੇ, ਦੁਬਾਰੇ ਉਹਨੂੰ ਬਿਜਾਉਣ 'ਤੇ ਪੰਜਾਬ ਦੇ ਲੋਕਾਂ ਨੇ ਵੀ ਬਹੁਤ ਸਾਥ ਦਿੱਤਾ, ਸਰਕਾਰ ਵੀ ਲੱਗੀ ਰਹੀ, ਸੰਸਥਾਵਾਂ ਨੇ ਵੀ ਦੁਬਾਰੇ ਜਿਹੜੀਆਂ ਉਹਦੀ ਪਨੀਰੀ ਬੀਜ ਕੇ ਝੋਨੇ ਦੀ ਤੋਂ ਤਿਆਰੀ ਕਰਕੇ, ਪਰ ਉਹਦੀ ਫਸਲ ਫੇਰ ਵੀ ਬਹੁਤ ਤਕੜੀ ਹੋਈ, ਭਰਪੂਰ ਹੋਈ।
ਹੂੰ ਹੂੰ
ਚਾਹੇ ਕੁਦਰਤ ਨੇ ਨੁਕਸਾਨ ਕੀਤਾ, ਕੁਦਰਤ ਨੇ ਕੋਈ ਵਰਦਾਨ ਵੀ ਦਿੱਤਾ।
ਜੀ।
ਉਹ ਤੋਂ ਬਾਅਦ ਕਣਕ ਦੀ ਫਸਲ ਵੀ ਸੋਹਣੀ ਹੋਈ ਹੈ। ਹਾਂ, ਕਈ ਥਾਂ ਮਤਲਬ ਜਿਵੇਂ ਗੜੇ ਮਾਰ ਤੇ ਉਹ ਮੁਆਵਜ਼ਾ ਇੱਕ ਨਾ ਨੋਮੀਨਲ ਜਿਹਾ ਹੁੰਦਾ, ਜਿੰਨਾ ਨੁਕਸਾਨ ਹੁੰਦਾ ਉਹਦਾ ਮੁਆਵਜ਼ਾ ਮੁੜਦਾ ਨਹੀਂ, ਮੈਂ ਵੀ ਸਮਝਦਾ।
ਨਹੀਂ, ਇੱਕ ਮੇਰਾ ਜੀ,
ਤਕਰੀਬਨ ਜਿੱਥੇ ਜਿੱਥੇ ਜਿਵੇਂ ਜਿਵੇਂ ਰਿਕਾਰਡ ਵਿੱਚ ਆਇਆ ਉਹਦਾ ਨਿਪਟਾਰਾ ਕਰ ਦਿੱਤਾ ਗਿਆ।
ਹੁਣ ਸਵਾਲ ਇਹ ਹੈ ਕਿ ਕੀ ਸਰਕਾਰ ਦੀ ਢਿੱਲ ਹੈ ਜਾਂ ਇਸ ਤਰ੍ਹਾਂ ਦੀ ਪਾਲਿਸੀ ਲੋਕ ਪਸੰਦ ਨਹੀਂ ਕਰਦੇ? ਅਸੀਂ ਵੇਖਦੇ ਹਾਂ ਇੱਥੇ ਵੀ ਕਾਰ ਖਰੀਦੀ, ਅਸੀਂ ਇੰਸ਼ੋਰੈਂਸ ਕਰਵਾਉਂਦੇ ਹਾਂ, ਜੇ ਨੁਕਸਾਨੀ ਗਈ ਤਾਂ ਸਾਨੂੰ ਮਿਲ ਜੂ, ਨਹੀਂ ਕਰਾਈ ਗਈ ਤਾਂ ਕੁਛ ਨਹੀਂ। ਉੱਥੇ ਕਿਉਂ ਇਸ ਤਰੀਕੇ ਦੀ ਕੋਈ ਨੀਤੀ ਨਹੀਂ ਅਪਣਾਈ ਜਾਂਦੀ ਕਿ ਮੁਆਵਜ਼ਾ ਮੰਗਣ ਦੀ ਜ਼ਰੂਰਤ ਨਾ ਪਵੇ? ਇੰਸ਼ੋਰੈਂਸ ਵਾਲੇ ਪਾਸੇ ਨੂੰ ਕਿਉਂ ਕਦਮ ਸਰਕਾਰ ਦੇ ਵੱਲੋਂ ਨਹੀਂ ਪੁੱਟੇ ਜਾਂਦੇ ਜਾਂ ਲੋਕ ਨਹੀਂ ਚਾਹੁੰਦੇ ਜੀ?
ਉਹ ਨਹੀਂ, ਉਹਦੇ 'ਚ ਨਾ ਸੈਂਟਰ ਗੌਰਮੈਂਟ ਦੀ ਪਾਲਿਸੀ ਸੀ, ਉਹਨਾਂ ਨੇ ਹਰਿਆਣੇ ਵਾਲਿਆਂ ਨੂੰ ਦੇ ਦਿੱਤੀ, ਪੰਜਾਬ ਵਾਲਿਆਂ ਨੂੰ, ਕਿਉਂਕਿ ਹਰਿਆਣੇ 'ਚ BJP ਦੀ ਸਰਕਾਰ ਸੀ, ਇੱਥੇ ਪਹਿਲਾਂ ਕਾਂਗਰਸ ਦੀ ਸਰਕਾਰ ਸੀ, ਫਿਰ ਸਾਡੀ ਸਰਕਾਰ ਆ ਗਈ ਆਮ ਆਦਮੀ ਪਾਰਟੀ ਦੀ।
ਜੀ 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 ਜੀ
ਉਹਦੇ ਵਿੱਚ ਉਹਨਾਂ ਨੇ, ਅਸੀਂ ਵੀ ਇਹ ਮੁਆਵਜ਼ੇ ਬਾਰੇ ਜਦੋਂ ਗੱਲ ਕੀਤੀ ਹੈ, ਉਹਨਾਂ ਇੱਕ ਬਲਾਕ ਨੂੰ ਇਕਾਈ ਮੰਨ ਲੈਂਦੇ ਆ।
ਹੂੰ
ਅਸੀਂ ਕਹਿੰਦੇ ਹਾਂ ਵੀ ਇੰਡੀਵਿਜੂਅਲ ਪਰ ਏਕੜ ਤੁਸੀਂ ਸਾਥੋਂ ਉਹਦਾ ਜਿਹੜਾ ਇੰਸ਼ੋਰੈਂਸ ਦਾ ਪ੍ਰੀਮੀਅਮ ਕਰ ਲਾ ਲਓ ਅਤੇ ਪਰ ਪਰ ਏਕੜ ਹੋਵੇ, ਸਾਡਾ ਨੁਕਸਾਨ ਜਿੱਥੇ ਹੋਵੇ ਉੱਥੇ ਉਹਨੂੰ ਮਿਲ ਜੇ।
ਹੂੰ ਹੂੰ
ਜੇ ਤੁਸੀਂ ਬਲਾਕ ਲੈਵਲ 'ਤੇ ਲਾ ਲਓਗੇ ਤਾਂ ਉਹ ਫਿਰ ਸਾਰੇ ਨੂੰ ਗਿਣਦੇ ਵੀ ਇੰਨੇ ਪਰਸੈਂਟ ਹੋਇਆ, ਫਿਰ ਉਸ 'ਤੇ ਜ਼ਿਮੀਂਦਾਰ ਨੂੰ ਬਹੁਤਾ ਪੱਲੇ ਨਹੀਂ ਪੈਂਦਾ, ਕਿਉਂਕਿ ਸਾਰੇ ਨੂੰ ਜਦੋਂ ਮਿਲਾ ਕੇ ਕਿਸੇ ਪਾਸੇ ਨੁਕਸਾਨ ਹੋਇਆ ਹੁੰਦਾ, ਕਿਸੇ ਪਾਸੇ ਨਹੀਂ ਹੋਇਆ ਹੁੰਦਾ।
ਹੂੰ
ਜੇ ਥੋੜ੍ਹਾ ਨੁਕਸਾਨ ਹੋਇਆ ਹੋਵੇ ਪਰ ਏਕੜ ਲਾ ਲਓ, ਜੇ ਇੱਕ ਬਲਾਕ ਵਿੱਚ 2 ਲੱਖ ਏਕੜ ਹੈ, ਜੇ 6,000 10,000 ਹੁੰਦਾ ਹੋਇਆ ਤਾਂ ਉਹਨੂੰ ਗਿਣਦੇ ਹੀ ਨਹੀਂ ਵੀ ਇਹ ਤਾਂ ਇੱਕ ਪਾਸੇ ਰਹਿ ਗਿਆ।
ਜੀ ਹੂੰ
ਤੋ ਇਸ ਲਈ ਇਹ ਥੋੜ੍ਹੀ ਦਿੱਕਤ ਆ ਰਹੀ ਹੈ। ਇਹਦੇ ਇਸ ਪਾਸੇ ਨਹੀਂ ਜ਼ੋਰ ਲੱਗਿਆ।
ਪਰ ਭਵਿੱਖ 'ਚ ਤਾਂ ਇਸ ਪਾਸੇ ਜਾਣਾ ਪਏਗਾ ਜੀ।
ਵੈਸੇ ਸਾਰੀਆਂ ਸਰਕਾਰਾਂ ਜੇ ਸਟੇਟਾਂ ਦੀਆਂ ਜ਼ੋਰ ਪਾਉਣਗੀਆਂ ਤਾਂ ਜ਼ਰੂਰ ਇਹ ਸੈਂਟਰ ਗੌਰਮੈਂਟ ਨੂੰ ਇਹ ਗੱਲ ਮੰਨਣੀ ਪਊਗੀ।
ਹੂੰ ਹੁਣ ਗੱਲ ਕਰਦੇ ਆਪਾਂ MSP ਦੀ। ਦੇਖੋ, ਪਹਿਲਾ ਕਿਸਾਨੀ ਸੰਘਰਸ਼ ਵੀ ਚੱਲਿਆ MSP ਦੀ ਕਾਨੂੰਨੀ ਗਰੰਟੀ ਦਾ, ਦੁਬਾਰਾ ਵੀ ਭਾਵੇਂ ਓਡਾ ਪ੍ਰਫੁੱਲਤ ਨਹੀਂ ਹੋਇਆ, ਹਾਲੇ ਵੀ ਚੱਲ ਰਿਹਾ। ਕਿਤੇ ਕਿਤੇ ਇਹ ਵੀ ਸੁਣਨ ਚ ਆਉਂਦਾ ਹੈ ਕਿ ਜੀ ਹਰਿਆਣੇ ਦੀ ਸਰਕਾਰ ਨੇ ਅਨਾਉਂਸ ਕਰ ਦਿੱਤਾ, ਭਾਵੇਂ ਇਲੈਕਸ਼ਨ ਤੋਂ ਪਹਿਲਾਂ ਹੀ ਕੀਤਾ, ਭਾਵੇਂ ਉਹਨੂੰ ਚੋਣ ਸਟੰਟ ਆਖੀਏ। ਸਾਡੇ ਵੀ ਅਸੀਂ ਸੁਣਦੇ ਸੀ ਜਦੋਂ ਸਰਕਾਰ ਬਣੀ ਨਹੀਂ ਸੀ ਕਿ ਅਸੀਂ ਵੀ MSP ਦਿਆਂਗੇ, ਸਾਰੀਆਂ ਫਸਲਾਂ ਤੇ ਦਿਆਂਗੇ। ਕਿ ਉਹ ਸਾਰਾ ਕੁਝ ਕੈਲਕੂਲੇਟਡ ਨਹੀਂ ਹੁੰਦਾ ਜਾਂ ਬਾਅਦ ਦੇ ਵਿੱਚ ਅੰਦਰ ਜਾ ਕੇ ਪਤਾ ਲੱਗਦਾ ਕਿ ਇਹ ਮੁਨਾਸਬ ਨਹੀਂ? ਕਾਰਨ ਕੀ ਨੇ ਜੀ?
ਕਈ ਕਈ ਕਾਰਨ ਹੈ ਇਹਦੇ 'ਚ ਬੈਨੀਪਾਲ ਸਾਹਿਬ। ਇੱਕ ਤਾਂ ਇਹ ਸੈਂਟਰ ਗੌਰਮੈਂਟ ਦੀ ਇਹ ਜਿਹੜੀ ਸਬਜੈਕਟ ਉਹਨਾਂ ਦਾ MSP,
ਜੀ ਜੀ ਦਰੁਸਤ।
ਇਹਦੇ 'ਚ MSP ਉਹਨਾਂ ਨੇ ਬੰਨੀ ਹੋਈ ਵੀ ਆ, ਪਰ ਉਹ ਲਾਜ਼ਮੀ ਤੌਰ 'ਤੇ ਨਹੀਂ ਦਿੰਦੇ।
ਜੀ। ਹੂੰ
ਉਹ ਸਾਨੂੰ ਕਣਕ 'ਤੇ, ਚੌਲਾਂ 'ਤੇ, ਗੰਨੇ 'ਤੇ ਵੀ ਮਿਲ ਰਹੀ ਹੈ, ਕਪਾਹ 'ਤੇ ਵੀ, ਦੂਸਰੀਆਂ ਕਿਸੇ ਫਸਲਾਂ 'ਤੇ ਨਹੀਂ ਮਿਲ ਰਹੀ, ਨਹੀਂ ਤਾਂ ਕੋਈ ਲੋਕ ਹੋਰ ਫਸਲਾਂ ਵੀ ਬੀਜਣ ਲੱਗ ਜਾਣ। ਕੁਛ ਗੱਲਾਂ ਜਿਹੜੀਆਂ ਉਹਨਾਂ ਦੀ ਗੁਣਵੱਤਾ 'ਤੇ ਵੀ ਨਹੀਂ ਚੜ੍ਹਦੀਆਂ, ਜਿਵੇਂ ਮੂੰਗੀ ਦੀ ਫਸਲ ਹੈ, ਉਹਨੂੰ ਵੱਢਣ ਵਾਸਤੇ ਕਈ ਵਾਰੀ ਤਾਂ ਰਾਊਂਡ ਅਪ ਹੀ ਕਰ ਦਿੱਤੀ ਜਾਂਦੀ ਹੈ, ਕਈ ਵਾਰੀ ਗ੍ਰਾਮੋਸੋਨ ਕਿਹੋ ਜਿਹੀਆਂ, ਉਹਦੇ ਨਾਲ ਫਿਰ ਉਹਦੀ ਜਿਹੜੀ ਕੁਆਲਿਟੀ ਉਸ ਤਰ੍ਹਾਂ ਦੀ ਨਹੀਂ ਰਹਿੰਦੀ ਅਤੇ ਉੱਥੇ ਆ ਕੇ ਥੋੜ੍ਹਾ ਅੜਿੱਕਾ ਜਿਹੜੇ ਵਪਾਰੀ ਲੋਕ ਲਾ ਲੈਂਦੇ ਆ।
ਹੂੰ ਜੀ ਜੀ ਪੈਂਦਾ ਹੈ।
ਪਰੰਤੂ ਇਹਦੇ ਬਿਨਾਂ ਗੁਜ਼ਾਰਾ ਨਹੀਂ। ਸਾਰੀਆਂ ਜਿਹੜੀਆਂ ਬਿਮਾਰੀਆਂ ਦਾ ਇਲਾਜ MSP ਹੈ, ਸਰਕਾਰ ਨੂੰ ਜ਼ਰੂਰੀ ਬਣਾ ਦੇਣਾ ਚਾਹੀਦਾ।
ਖੁੱਡੀਆਂ ਸਾਹਿਬ, ਜਿਵੇਂ ਆਪਾਂ ਜ਼ਿਕਰ ਕੀਤਾ ਹੈ ਕਿ ਜਥੇਦਾਰ ਸਾਹਿਬ ਨੂੰ ਅੱਜ ਵੀ ਲੋਕ ਯਾਦ ਕਰਦੇ ਆ, ਉਹਨਾਂ ਦਾ ਅੱਜ ਵੀ ਸਤਿਕਾਰ ਕਰਦੇ ਆ, ਤੇ ਹਮੇਸ਼ਾ ਜਦੋਂ ਤੱਕ ਮੇਰਾ ਖਿਆਲ ਹੈ ਦੁਨੀਆ ਰਹੇਗੀ, ਜਦੋਂ ਚੰਗੇ ਸਿਆਸਤਦਾਨ ਦਾ ਜ਼ਿਕਰ ਹੋਏਗਾ, ਤੁਹਾਡੇ ਪਿਤਾ ਜੀ ਜਥੇਦਾਰ ਸਾਹਿਬ ਦਾ ਜ਼ਿਕਰ ਹੁੰਦਾ ਰਹਿਣਾ ਹੈ। ਤੁਹਾਨੂੰ ਮੌਕਾ ਮਿਲਿਆ ਹੈ, ਉਹਨਾਂ ਦੀ ਵਿਰਾਸਤ ਬਹੁਤ ਵੱਡੀ ਹੈ, ਤੁਸੀਂ ਉਸ ਨਾਮ ਨੂੰ ਹੋਰ ਅੱਗੇ ਤੱਕ ਲਿਜਾ ਸਕਦੇ ਹੋ, ਤੇ ਮੌਕਾ ਵੀ ਕੁਦਰਤ ਨਾਲ ਉਸ ਮਹਿਕਮੇ ਦੇ ਵਿੱਚ ਤੁਹਾਨੂੰ ਮੰਤਰੀ ਬਣ ਕੇ ਮਿਲ ਗਿਆ ਤਾਂ ਕਿ ਲੋਕ ਚਿਰਾਂ ਤੱਕ ਯਾਦ ਰੱਖਣ। ਪਤਾ ਨਹੀਂ ਤੁਸੀਂ ਕਿੰਨੀਆਂ ਟਰਮਾਂ ਕਰਨੀਆਂ, ਕਿੰਨੀ ਵਾਰੀ ਸਰਕਾਰ ਤੁਹਾਡੀ ਪਾਰਟੀ ਦੀ ਆਉਣੀ ਹੈ ਜਾਂ ਨਹੀਂ ਆਉਣੀ, ਭਵਿੱਖ ਦਾ ਕੁਝ ਨਹੀਂ ਪਤਾ। ਕਿ ਤੁਸੀਂ ਵੀ ਸੋਚਦੇ ਹੋ ਕਿ ਮੈਂ ਉਹ ਕੁਝ ਕਰ ਜਾਂ ਜੋ ਪਿਛਲਿਆਂ ਨੇ ਕਦੇ ਕੀਤਾ ਨਹੀਂ ਸੀ, ਕਿ ਉਹਦੇ ਵਾਸਤੇ ਖੁੱਲ੍ਹੀ ਖੇਡ ਤੁਹਾਨੂੰ ਸਰਕਾਰ ਦੇ ਵੱਲੋਂ ਦਿੱਤੀ ਜਾਂਦੀ ਹੈ ਕਿ ਨਹੀਂ, ਜਾਂ ਫਿਰ ਇਕੱਲੀ ਇਕੱਲੀ ਗੱਲ ਆਮ ਲੋਕ ਇਹ ਸਵਾਲ ਕਰਦੇ ਆ, ਮੈਂ ਵੀ ਰੋਜ਼ਾਨਾ ਪ੍ਰੋਗਰਾਮ ਕਰਦਾ ਜੀ, ਇਕੱਲੀ ਇਕੱਲੀ ਗੱਲ ਦਿੱਲੀਓਂ ਪੁੱਛਣੀ ਪੈਂਦੀ ਹੈ, ਅਸਲੀਅਤ ਕੀ ਹੈ
ਅਸਲ ਵਿੱਚ ਗੱਲ ਹੈ ਵੀ ਮੈਂ ਉਹ ਗੱਲ ਤਾਂ ਨਹੀਂ ਕਹਿੰਦਾ ਵੀ ਜਿਹੜੀ ਕੋਈ ਨਹੀਂ ਕਰ ਸਕਿਆ ਤਾਂ ਮੈਂ ਕਰਕੇ ਜਾਵਾਂ।
ਜੀ?
ਜਿਹੜਿਆਂ ਨੇ ਪਹਿਲਾਂ ਇਹ ਮਹਿਕਮਾ ਸੰਭਾਲਿਆ ਉਹਨਾਂ ਨੇ ਵੀ ਕੰਮ ਕੀਤਾ ਹੋਊਗਾ, ਤਾਂ ਹੀ ਇੱਥੋਂ ਤੱਕ ਮਹਿਕਮਾ ਚੱਲਿਆ।
ਜੀ ਜੀ
ਔਰ ਜਿਹੜਾ ਮੇਰਾ ਫਰਜ਼ ਆ, ਮੈਂ ਉਸਨੂੰ ਪੂਰੀ ਇਮਾਨਦਾਰੀ ਨਾਲ, ਪੂਰੀ ਜਿੰਦ ਜਾਨ ਲਾ ਕੇ ਉਸਨੂੰ ਕਰਨ ਲਈ ਯਤਨਸ਼ੀਲ ਹਾਂ। ਇਹਦੇ 'ਚ ਕੋਈ ਵੀ ਗੁੰਜਾਇਸ਼ ਨਹੀਂ ਮੈਂ ਛੱਡਦਾ ਪਿੱਛੇ। ਜਿਹੜੀ ਗੱਲ ਤੁਸੀਂ ਕਹੀ ਹੈ ਵੀ ਜਿਹੜਾ ਜਦੋਂ ਮੈਨੂੰ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਮੰਤਰੀ ਬਣਾਇਆ ਸੀ ਅਤੇ ਉਦੋਂ ਹੀ ਕੇਜਰੀਵਾਲ ਹੋਰਾਂ ਨਾਲ ਉਹਨਾਂ ਨੇ ਬਾਅਦ 'ਚ ਬੈਠਿਆਂ ਸੋਫੇ 'ਤੇ ਗੱਲ ਕੀਤੀ ਵੀ ਖੁੱਡੀਆਂ ਸਾਹਿਬ ਅਤੇ ਸਰਦਾਰ ਬਲਕਾਰ ਸਿੰਘ ਆਏ ਨੇ, ਇਹਨਾਂ ਨੂੰ ਮੈਂ ਮੰਤਰੀ ਬਣਾ ਲਿਆ, ਲਓ ਵਧਾਈ ਦੇ ਲਓ।
ਜੀ, ਜੀ ਅੱਛਾ ਜੀ,
ਉਹਨਾਂ ਨੇ ਮੈਨੂੰ ਵਧਾਈ ਦਿੱਤੀ, ਕੇਜਰੀਵਾਲ ਜੀ ਹੋਰਾਂ ਨੇ ਆਸ਼ੀਰਵਾਦ ਦਿੱਤਾ। ਨਾਲ ਮੈਨੂੰ ਦੋ ਗੱਲਾਂ ਹੀ ਕਹੀਆਂ ਉਹਨਾਂ ਨੇ ਵੀ ਤੁਹਾਡੇ ਪਿਤਾ ਜੀ ਦਾ ਨਾਮ ਬਹੁਤ ਸਾਫ਼ ਸੁਥਰੇ ਲੋਕਾਂ ਵਿੱਚ ਹੈ ਅਤੇ ਹਾਂਜੀ, ਅਤੇ ਮੈਂ ਆਸ ਉਮੀਦ ਰੱਖਦਾ ਵੀ ਤੁਸੀਂ ਉਸੇ ਤਰ੍ਹਾਂ ਇਸ ਆਪਣੇ ਮਹਿਕਮੇ ਨੂੰ ਚਲਾਵਾਂਗੇ।
ਰਹੇਗਾ ਵੀ। ਜੀ
ਇਹ ਤੋਂ ਵੱਧ ਉਹਨਾਂ ਨੇ ਗੱਲ ਨਹੀਂ ਕਹੀ।
ਹੂੰ ਹੂੰ
ਉਸ ਤੋਂ ਬਾਅਦ ਕਦੇ ਕੋਈ ਦਖਲ ਅੰਦਾਜ਼ੀ ਮੇਰੇ ਮਹਿਕਮੇ 'ਚ ਕਦੇ ਨਹੀਂ, ਨਾ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਅਤੇ ਨਾ ਕੇਜਰੀਵਾਲ ਜੀ ਹੋਰਾਂ ਨੇ।
ਨਹੀਂ ਹੋਈ।
ਕੋਈ ਕਹਿੰਦਾ ਦਿੱਲੀਓਂ ਸੁਨੇਹੇ ਆਉਂਦੇ ਆ, ਮੈਨੂੰ ਕਿਹੋ ਜਿਹੀ ਕੋਈ ਗੱਲ ਨਹੀਂ ਮੇਰੇ ਨਾਲ ਵਾਪਰੀ, ਮੈਂ ਕਹਿੰਦਾ।
ਹੁਣ ਖਾਸ ਕਰਕੇ ਜਿਸ ਖਿੱਤੇ ਨੂੰ ਤੁਸੀਂ ਬਿਲੋਂਗ ਵੀ ਕਰਦੇ ਹੋ, ਭਾਵੇਂ ਮੰਤਰੀ ਤੁਸੀਂ ਸਮੁੱਚੇ ਪੰਜਾਬ ਦੇ ਹੋ, ਕਾਟਨ ਬੈਲਟ, ਆਪਾਂ ਵੇਖਦੇ ਹਾਂ ਕਿ ਕਦੇ ਉੱਥੇ ਗੁਲਾਬੀ ਸੁੰਡੀ ਆ ਗਈ ਜੀ, ਕਦੇ ਉੱਥੇ ਮੱਛਰ ਆ ਗਿਆ ਜੀ, ਤੇ ਨੁਕਸਾਨ ਵੀ ਬਹੁਤ ਹੁੰਦਾ ਹੈ। ਹਾਲਾਂਕਿ ਉਹ ਨਰਮੇ ਦੀ ਜਿਹੜੀ ਉਪਜਾਊ ਧਰਤੀ ਦੇ ਉੱਤੇ ਜਿਹੜਾ ਹੁੰਦਾ ਸੀ, ਉਹ ਰਕਬਾ ਵਧਣ ਦੀ ਬਜਾਏ ਘਟਿਆ ਹੈ। ਸੋ ਇੱਕ ਤਾਂ ਮੈਨੂੰ ਇਹ ਦੱਸਿਓ ਕਿ ਨਕਲੀ ਬੀਜ, ਨਕਲੀ ਖਾਦ, ਨਕਲੀ ਸਪਰੇਅ, ਤੁਸੀਂ ਥੋੜ੍ਹੀ ਜਿਹੀ ਹੁਣ ਢਿੰਬਰੀ ਟਾਈਟ ਵੀ ਕੀਤੀ ਹੈ, ਕਿ ਇਹ ਬੰਦ ਕਿਵੇਂ ਕੀਤਾ ਜਾ ਸਕਦਾ ਹੈ? ਕਿੰਨੇ ਕੁ ਤੁਹਾਨੂੰ ਹੋਰ ਪੁਖਤਾ ਕਦਮ ਚੁੱਕਣੇ ਪੈਣਗੇ ਤੇ ਕਾਰਨ ਕੀ ਨੇ, ਕਿਉਂ ਨਹੀਂ ਫੜੇ ਜਾਂਦੇ ਜੀ ਸਾਰੇ ਲੋਕ?
ਜਿਹੜਾ ਨਾ ਨਕਲੀ ਬੀਜ ਤੇ ਇਹਨਾਂ 'ਤੇ ਨਕਲੀ ਦਵਾਈਆਂ 'ਤੇ ਢਿੰਬਰੀ, ਜਿਵੇਂ ਤੁਸੀਂ ਕਿਹਾ, ਕਸਣ ਦੀ ਮੈਂ ਆਪਣੇ ਵੱਲੋਂ ਕੋਈ ਕਸਰ ਨਹੀਂ ਛੱਡੀ, ਪਰ ਕਈ ਵਾਰੀ ਕਿਸਾਨ ਭਰਾ ਵੀ ਕੋਈ ਕਿਤੋਂ ਲੈ ਕੇ ਵੀ ਕੋਈ ਕਿਤੋਂ ਉਸ ਦੁਕਾਨ ਦਾ ਉਹਦਾ ਬਿੱਲ ਹੋਣਾ, ਤਾਂ ਫਿਰ ਉਸ ਜ਼ਿੰਮੇਵਾਰੀ ਨਾਲ ਉਹਦੇ 'ਤੇ ਕਾਰਵਾਈ ਕਰਨੀ ਸਾਡਾ ਫਰਜ਼ ਬਣ ਜਾਂਦਾ ਹੈ, ਕਰ ਸਕਦੇ ਹਾਂ।
ਜੀ। ਹੂੰ ਜੀ।
ਜਿਹੜਾ ਰਕਬਾ ਘਟਿਆ ਜ਼ਰੂਰ ਚਿੰਤਾਜਨਕ ਹੈ। ਇਕੱਲੇ ਪੰਜਾਬ 'ਚ ਨਹੀਂ ਘਟਿਆ ਬੈਣੀਵਾਲ ਸਾਹਿਬ।
ਜੀ।
ਨਰਮੇ ਦੀ ਫਸਲ ਪਿਛਲੀ ਵਾਰੀ ਬਹੁਤ ਸੋਹਣੀ ਲੱਗ ਰਹੀ ਸੀ, ਪਰ ਆਖਰੀ ਸਮੇਂ ਜਿਹੜਾ ਨਾ ਮੌਸਮ ਹੈ, ਮੌਸਮ ਕਿਸੇ ਦੇ ਹੱਥ ਵਿੱਚ ਨਹੀਂ ਫੜਿਆ ਹੋਇਆ, ਬੜੀ ਔਖੀ ਜਿਹੀ ਗੱਲ ਹੈ।
ਹੂੰ ਹੂੰ
ਅਤੇ ਉਹਦੇ ਕਾਰਨ ਗੁਲਾਬੀ ਮੌਸਮ ਸਿੱਲਾ ਹੋ ਗਿਆ, ਗੁਲਾਬੀ ਸੁੰਡੀ ਪੈ ਗਈ।
ਜੀ।
ਰਾਜਸਥਾਨ ਵਿੱਚ ਵੀ ਤਬਾਹੀ ਹੋਈ ਬਹੁਤ ਨਰਮੇ ਦੀ ਹਾਈਟ, ਮੈਂ ਉੱਥੇ ਵੀ ਗਿਆ ਸੀ। ਪੰਜਾਬ 'ਚ ਵੀ ਬਹੁਤ ਸੋਹਣੇ ਨਰਮੇ ਸੀ ਅਤੇ ਉਹਦਾ ਨੁਕਸਾਨ ਹੋਇਆ, ਪਰ ਫਿਰ ਵੀ ਕੁਛ ਨਾ ਕੁਛ ਅਸੀਂ ਤਾਂ ਇੱਥੇ ਪੱਲੇ ਪਾ ਲਿਆ, ਕਿਉਂਕਿ ਪਹਿਲਾਂ 3.5 ਲੱਖ ਹੈਕਟੇਅਰ ਸੀ, ਪਿਛਲੀ ਵਾਰੀ ਅੱਧਾ ਹੋ ਕੇ 1.75 ਲੱਖ ਰਹਿ ਗਿਆ।
ਜੀ। ਹੂੰ ਹੂੰ
1.75 ਲੱਖ 'ਚੋਂ ਪਿਛਲੀ ਜਿਹੜਾ 3.5 ਲੱਖ ਹੈਕਟੇਅਰ 'ਚੋਂ 8 ਲੱਖ ਜਿਹੜੀ ਮਾਪ ਤੋਲ ਗੰਢਾਂ ਬੋਲਦੇ ਸੀ, ਪਿਛਲੀ ਵਾਰੀ 6 ਲੱਖ ਹੋ ਗਈਆਂ ਸੀ, ਸਗੋਂ ਹਾਲਾਂਕਿ ਅੱਧਾ ਸੀਗਾ।
ਜੀ। ਹੂੰ
ਐਤਕੀ ਉਦੋਂ ਵੀ ਇੱਕ ਰਕਬਾ ਘੱਟ ਗਿਆ, ਤਕਰੀਬਨ ਲੱਖ ਹੈਕਟੇਅਰ ਰਹਿ ਗਿਆ।
ਜੀ।
ਕਾਰਨ ਇਹ ਹੈ ਵੀ ਮੌਸਮ 'ਤੇ ਬਹੁਤ ਨਿਰਭਰ ਰੱਖਦਾ। ਜਦੋਂ ਪਹਿਲਾਂ ਨਰਮਾ ਬੀਜਿਆ ਜਾਂਦਾ, ਮੌਸਮ ਖੁਸ਼ਕ ਹੋ ਕੇ ਜਿਹੜੀ ਵਾਈਟ ਫਲਾਈ ਪੈ ਜਾਂਦੀ ਹੈ, ਜੇ ਉਹਦੇ 'ਤੇ ਹੋਰ ਸਪਰੇਅ ਛਿੜਕਦੇ ਹੋ ਉਦੋਂ ਖੁਸ਼ਕੀ ਮੰਨਦਾ।
ਜੀ। ਹੂੰ ਜੀ।
ਜਦੋਂ ਬਾਰਿਸ਼ਾਂ ਪੈਣ ਲੱਗ ਜਾਂਦੀਆਂ, ਮੌਸਮ ਸਿੱਲਾ ਹੋ ਜਾਂਦਾ ਅਤੇ ਉਦੋਂ ਗੁਲਾਬੀ ਸੁੰਡੀ ਦਾ ਅਟੈਕ ਆਉਣ ਲੱਗ ਜਾਂਦਾ।
ਹਮਲਾ ਹੋ ਜਾਣਾ
ਜਿਹੜੇ ਜ਼ਿਮੀਂਦਾਰ ਨਾਲ ਦੀ ਨਾਲ ਬਹੁਤ ਇਹਤਿਆਤ ਰੱਖਣਾ ਪੈਂਦਾ, ਉਹ ਕੁਛ ਨਾ ਕੁਛ ਜ਼ਰੂਰ ਪੱਲੇ ਪਾ ਲੈਂਦੇ। ਜੇ 3-4 ਦਿਨ ਵੀ ਆਸੇ ਪਾਸੇ ਹੋ ਗਿਆ ਤਾਂ ਵੱਡਾ ਨੁਕਸਾਨ ਹੋ ਜਾਂਦਾ।
ਤੇ ਨੁਕਸਾਨ।
ਇਹਦੇ ਵਾਸਤੇ BT cotton ਆਏ ਨੂੰ ਬਹੁਤ ਸਾਲ ਹੋ ਗਏ, ਜਿਹਨੂੰ BG cotton ਵੀ ਕਹਿ ਦਿੰਦੇ ਆ।
ਜੀ। ਹੂੰ ਹੂੰ ਹੂੰ
ਉਹ ਜਿਹਦੇ ਨਾਲ ਜਿਹੜੀ BT1 ਉਹੀ ਚੱਲਿਆ ਜਾਂਦਾ। ਮੈਂ ਹੁਣ ਥੋੜ੍ਹਾ ਚਿਰ ਪਹਿਲਾਂ ਕੇਂਦਰੀ ਖੇਤੀਬਾੜੀ ਮੰਤਰੀ ਸ਼੍ਰੀ ਸ਼ਿਵਰਾਜ ਸਿੰਘ ਚੌਹਾਨ ਹੋਰਾਂ ਨਾਲ ਗੱਲਬਾਤ ਕਰਕੇ ਆਇਆ ਸੀ, ਮਿਲਣ ਗਿਆ ਸੀ।
ਜੀ।
ਉੱਥੇ ਉਹਨਾਂ ਨੂੰ ਬੇਨਤੀ ਕੀਤੀ ਸੀ, ਉਹਨਾਂ ਨੇ ਇਸ ਗੱਲ 'ਤੇ ਆਪਣੇ ਸੈਕਟਰੀ ਨੂੰ ਦੂਜਿਆਂ ਨੂੰ ਕਿਹਾ ਵੀ ਇਸ 'ਤੇ ਕੰਮ ਕਰਨਾ ਚਾਹੀਦਾ ਵੀ। ਮੈਂ ਕਿਹਾ ਸੀ ਜੀ ਇਹਦੀ ਨਵੀਂ ਜਨਰੇਸ਼ਨ BT BG3 ਲੈ ਆਈਏ, ਕਿਉਂਕਿ ਆਦੇ ਪਾਕਿਸਤਾਨ 'ਚ ਤਾਂ 4-5 ਹੀ ਚੱਲ ਪਿਆ ਅਤੇ ਫਿਰ ਅਸੀਂ ਕਿਉਂ ਨਹੀਂ ਕਰ ਸਕਦੇ।
ਜੀ। ਜੀ। ਹੂੰ
ਉਹਨਾਂ ਨੇ ਇਸ 'ਤੇ ਬਹੁਤ ਤਸੱਲੀਜਨਕ ਹੁੰਗਾਰਾ ਦਿੱਤਾ ਸੀ, ਜ਼ਰੂਰ ਕੀਤਾ ਜਾਊ। ਉਹਦੇ ਟਰਾਇਲ ਟਰੂਲ ਲਾ ਕੇ ਕੋਈ ਸਾਲ 6 ਮਹੀਨੇ ਜ਼ਰੂਰ ਲੱਗ ਜਾਣਗੇ, ਕੁਛ ਉਹਦੇ ਵਿੱਚ ਜ਼ਰੂਰ ਸਾਨੂੰ ਕਾਮਯਾਬੀ ਮੈਂ ਸਮਝਦਾ ਮਿਲੂਗੀ।
ਹੁਣ ਜਦੋਂ ਵੀ ਪੰਜਾਬ ਦੇ ਵਿੱਚ ਇਲੈਕਸ਼ਨ ਕੋਈ ਵੀ ਆਵੇ, ਉਹ ਸਾਰੇ ਲੋਕ ਚੱਕਵੇਂ ਪੈਰੀਂ ਹੋ ਜਾਂਦੇ ਆ ਕਿ ਦੇਖਦੇ ਆ ਨਵੇਂ ਕੀ ਕਰਦੇ ਆ, ਪੁਰਾਣੇ ਕੀ ਕਰਦੇ ਆ। ਹੁਣ ਜ਼ਿਮਨੀ ਚੋਣਾਂ ਪੰਜਾਬ ਦੇ ਵਿੱਚ ਚਾਰ ਸਿਰ 'ਤੇ ਖੜ੍ਹੀਆਂ ਨੇ। ਤੁਹਾਡੇ ਇੱਥੇ ਆਉਣ ਤੋਂ ਬਾਅਦ ਤੁਹਾਡੇ ਖਾਸ ਕਰਕੇ ਹਲਕੇ 'ਚ ਬਹੁਤ ਵੱਡਾ ਫੇਰ ਬਦਲ ਹੋ ਰਿਹਾ ਹੈ। ਅਕਾਲੀ ਦਲ ਕੋਈ ਪਾਰਟੀ ਮਾੜੀ ਨਹੀਂ ਹੁੰਦੀ, ਉਹ 'ਚ ਬੰਦੇ ਚੰਗੇ ਮਾੜੇ ਆਉਂਦੇ ਰਹਿੰਦੇ ਆ। ਉਹ ਲਗਾਤਾਰ ਖੇਰੂ ਖੇਰੂ ਹੋ ਰਿਹਾ। ਅੱਜ ਇੱਕ ਹੋਰ ਟੁੱਟਿਆ ਗਾਨੀ ਤੇਰੀ ਦਾ ਮਣਕਾ, ਉਹ ਇਸ ਤਰੀਕੇ ਨਾਲ ਹੋ ਰਿਹਾ। ਹੁਣ ਜਿਹੜੀਆਂ ਖੱਬੀਆਂ ਸੱਜੀਆਂ ਬਾਹਾਂ ਸੀ, ਭਾਵੇਂ ਚਰਨਜੀਤ ਬਰਾੜ ਸੀ, ਭਾਵੇਂ ਉਹ ਡਿੰਪੀ ਢਿੱਲੋਂ ਹੈ, ਉਹ ਛੱਡ ਕੇ ਕਨਸੋਆਂ ਤਾਂ ਇਹ ਨਹੀਂ ਹੋ ਸਕਦਾ ਜਦੋਂ ਤੱਕ ਆਪਣੀ ਇਹ ਇੰਟਰਵਿਊ ਟੈਲੀਕਾਸਟ ਹੋਵੇ ਉਦੋਂ ਤੱਕ ਸਮੀਕਰਨ ਬਦਲ ਚੁੱਕੇ ਹੋਣ। ਮੇਰਾ ਸਵਾਲ ਇਹ ਹੈ ਕਿ ਜਿਹੜੇ ਲੋਕ ਗਰਾਊਂਡ ਲੈਵਲ 'ਤੇ ਕੰਮ ਕਰਦੇ ਹੋ, ਪਾਰਟੀ ਭਾਵੇਂ ਆਮ ਆਦਮੀ ਹੋਵੇ, ਭਾਵੇਂ ਉਹ ਅਕਾਲੀ ਹੋਣ, ਭਾਵੇਂ ਕਾਂਗਰਸ ਹੋਵੇ, ਜਦੋਂ ਕਿਸੇ ਨਵੇਂ ਬੰਦੇ ਆਏ ਨੂੰ ਟਿਕਟ ਦੇ ਦਿੱਤੀ ਜਾਂਦੀ ਹੈ ਤੇ ਪੁਰਾਣਿਆਂ ਦਾ ਮਨੋਬਲ ਟੁੱਟਦਾ ਕਿ ਨਹੀਂ ਟੁੱਟਦਾ ਜੀ? ਉਹਨਾਂ ਨੂੰ ਟਿਕਟਾਂ ਕਦ ਮਿਲਣਗੀਆਂ?
ਬਾਈ ਜੀ ਨਹੀਂ, ਇਹ ਤਾਂ ਨਹੀਂ, ਜਦੋਂ ਸਾਰੇ ਅਸੀਂ ਪਾਰਟੀ ਵਾਲੇ ਪੁਰਾਣੇ ਬੰਦੇ ਹੋਣ ਅਤੇ ਪੁਰਾਣੇ ਨਵੇਂ ਹੋਣ, ਕਈ ਵਾਰੀ ਅਸੀਂ ਚਾਹੁੰਦੇ ਹੁੰਦੇ ਵੀ ਸੀਟ ਅਸੀਂ ਜਿੱਤਣੀ ਜ਼ਰੂਰ ਹੈ।
ਜਿੱਤੀ ਹੈ। ਜੀ ਜੀ
ਜਿਹੜੀ ਇਲੈਕਸ਼ਨ ਆ ਨਾ ਬੈਣੀਪਾਲ ਸਾਹਿਬ, ਤੁਸੀਂ ਆਪ ਵੀ ਜਾਣਦੇ ਹੋ ਕਿ ਇਲੈਕਸ਼ਨ ਹਰ ਇੱਕ ਬੰਦੇ ਦੇ ਲੜਨ ਦੀ ਵੱਸ ਦੀ ਗੱਲ ਨਹੀਂ ਹੁੰਦੀ।
ਜੀ, ਬਿਲਕੁਲ
ਇਲੈਕਸ਼ਨ ਇੱਕ ਨਾਂ ਬਣ ਜਾਂਦਾ, ਇੱਕ ਚਿਹਰਾ ਬਣ ਜਾਂਦਾ, ਉਸ ਤੋਂ ਬਾਅਦ ਇਲੈਕਸ਼ਨ ਦੇ ਬੰਦਾ ਨੇੜੇ ਤੇੜੇ ਪਹੁੰਚਦਾ। ਪਾਰਟੀ ਬਹੁਤ ਵੱਡਾ ਆਸਰਾ ਹੋਇਆ ਕਰਦੀ ਹੈ, ਪਰ ਜਦੋਂ ਕਈ ਕਈ ਵਾਰੀ ਇਹੋ ਜਿਹੀਆਂ ਗੱਲਾਂ ਹੋ ਜਾਂਦੀਆਂ ਵੀ ਇਹ ਸੀਟ ਨੂੰ ਕਿਵੇਂ ਨਾ ਕਿਵੇਂ ਜਿੱਤਿਆ ਜਾਵੇ, ਅਤੇ ਉਦੋਂ ਸਾਨੂੰ ਇਹ ਜ਼ਰੂਰ ਹੁੰਦਾ ਵੀ ਸਮਰੱਥ ਕੈਂਡੀਡੇਟ ਕਿਹੜਾ ਹੈਗਾ, ਲੈ ਆਉਂਦੀਆਂ ਪਾਰਟੀਆਂ ਸਾਰੀਆਂ ਲੈ ਆਉਂਦੀਆਂ। ਇਸ ਲਈ ਇਹ ਨਹੀਂ ਮੈਨੂੰ ਪਤਾ ਵੀ ਉੱਥੇ ਕੀ ਅਜੇ ਤੱਕ ਫੈਸਲਾ ਹੋਣਾ ਕੀ ਨਹੀਂ ਹੋਣਾ।
ਜੀ
ਇਹ ਜ਼ਰੂਰ ਗੱਲ ਹੈ ਕਿ ਜਿਵੇਂ ਤੁਸੀਂ ਕਿਹਾ ਵੀ ਅਕਾਲੀ ਦਲ 100 ਸਾਲ ਅਕਾਲੀ ਦਲ ਪਾਰਟੀ ਚੱਲੀ ਅਤੇ 100 ਸਾਲ ਤੋਂ ਬਾਅਦ ਖੇਰੂ ਖੇਰੂ ਜੇ ਹੋਣ ਲੱਗ ਗਈ, ਜਿਹਦੇ 'ਚੋਂ ਬਹੁਤ ਸਾਰੇ ਜਿਹੜੇ ਲੀਡਰ ਜਿਹਨਾਂ ਨੂੰ ਬਾਗੀ ਕਹਿਣ ਲੱਗ ਗਏ, ਜਿਹੜੇ ਨਾਮਵਰ ਬੰਦੇ ਉਹ ਪਾਸੇ ਹੋ ਗਏ।
ਜੀ ਜੀ ਜੀ
ਇੱਕ ਪਾਸੇ ਸੁਖਬੀਰ ਸਿੰਘ ਬਾਦਲ ਆਪਣੀ ਵਾਗਡੋਰ ਸੰਭਾਲੀ ਬੈਠਾ, ਦੂਜੇ ਪਾਸੇ ਉਹ ਆ। ਇਹ ਹੁਣ ਜਿਵੇਂ ਡਿੰਪੀ ਹੋਰੀ ਸੁਖਬੀਰ ਹੋਰਾਂ ਦੇ ਬੜੇ ਨੇੜੇ ਸੀਗੇ, ਉਹਨਾਂ ਨੇ ਵੀ ਛੱਡਤਾ।
ਜੀ ਜੀ
ਕੋਈ ਗੱਲ ਹੋਣੀ ਹੈ ਤਾਂ ਹੀ ਹੈ, ਕੋਈ ਮੈਨੂੰ ਤਾਂ ਉਹਨਾਂ ਦੇ ਕਿ ਉਹ ਦੂਸਰੀ ਪਾਰਟੀ ਆ, ਉਹ ਤਾਂ ਮੈਨੂੰ ਉਹਦੇ ਨਾਲ ਨਾ ਹੀ ਕੋਈ ਪਤਾ ਵੀ ਕੀ ਕੀ ਕਿਉਂ ਕਿਉਂ ਗੱਲਾਂ ਹੈ।
ਜੀ ਜੀ ਜੀ,
ਅਤੇ ਕਈ ਵਾਰੀ ਕੋਈ ਵੱਡੀ ਗੱਲ ਹੁੰਦੀ ਹੈ, ਬੰਦਾ ਫੇਰ ਹੀ ਪਾਸੇ ਹੁੰਦਾ ਹੈ।
ਫੇਰ ਹੀ ਛੱਡਦਾ। ਖੁੱਡੀਆਂ ਸਾਹਿਬ, ਮੈਨੂੰ ਇੱਕ ਦੱਸਿਓ, ਹੋ ਸਕਦਾ ਮੈਂ ਇਹ ਗਲਤ ਹੋਵਾਂ, ਕੀ ਇਹਦੇ ਵਿੱਚ ਲੋਕ ਵੱਡਾ ਕਾਰਨ ਬਣਦੇ ਆ? ਜਿਵੇਂ ਜ਼ਿਮਨੀ ਚੋਣ ਹੋਈ ਸੰਗਰੂਰ ਦੀ, ਉੱਥੇ ਇੱਕ ਸਰਪੰਚ ਲੈਵਲ ਦਾ ਵਿਅਕਤੀ, ਉਹਨੂੰ ਟਿਕਟ ਦੇ ਦਿੱਤੀ ਗਈ, ਲੋਕਾਂ ਨੇ ਉਹ ਹਰਾ ਦਿੱਤਾ।
ਜੀ, ਜੀ
ਤੇ ਤੁਸੀਂ ਫਿਰ ਜਦੋਂ ਜਲੰਧਰ ਦੀ ਜ਼ਿਮਨੀ ਚੋਣ ਹੋਈ, ਸੁਸ਼ੀਲ ਰਿੰਕੂ ਨੂੰ ਲਿਆਂਦਾ, ਉਹ ਜਿਤਾ ਦਿੱਤਾ।
ਜੀ।
ਸ਼ਾਇਦ ਜੇਕਰ ਪਹਿਲੇ ਨੂੰ ਜਿਤਾਇਆ ਹੁੰਦਾ, ਜਿਹੜਾ ਲੋਕਲ ਲੈਵਲ ਦਾ ਬੰਦਾ ਸੀ, ਤੇ ਸ਼ਾਇਦ ਅਗਲੀ ਵਾਰੀ ਪਾਰਟੀ ਨੇ ਕਹਿਣਾ ਸੀ ਕਿ ਨਹੀਂ, ਜਿਹੜੇ ਬੂਥ ਲੈਵਲ ਦੇ ਲੋਕ ਨੇ, ਲੋਕ ਜੇ ਉਹਨਾਂ ਨੂੰ ਵੀ ਟਿਕਟ ਦਿੰਦੇ ਆ, ਲੋਕ ਜਿਤਾ ਦਿੰਦੇ ਆ। ਜੇ ਬਾਹਰੋਂ ਲਿਆਏ ਨੂੰ ਆਪਾਂ ਸੁਸ਼ੀਲ ਨੂੰ ਲਿਆਂਦਾ ਸੀ, ਸ਼ਾਇਦ ਲੈ ਕੇ ਹੀ ਨਾ ਆਉਂਦੇ, ਉਹਨੂੰ ਹਰਾ ਦਿੰਦੇ ਆ। ਸ਼ਾਇਦ ਫਿਰ ਇਹ ਜਿਹੜੀ ਦਲ ਬਦਲੀ ਵਾਲੀ ਚੀਜ਼ ਹੈ, ਇਹ ਕਿਤੇ ਰੋਕਣ ਨੂੰ ਜਾਂ ਇਹਨੂੰ ਠੱਲ ਪੈਂਦੀ ਜੀ?
ਕਿਉਂਕਿ ਸਾਡਾ ਪਾਰਟੀ ਦਾ ਜੇ ਨਵਾਂ ਗੱਲ ਕਰ ਲਈਏ, ਲੰਮੇ ਸਮੇਂ 'ਚ ਲੀਡਰ ਪੈਦਾ ਹੋਣਾ ਕਾਫੀ ਸਮਾਂ ਲੱਗ ਜਾਂਦਾ ਬੈਨੀਪਾਲ ਸਾਹਿਬ, ਕਿਸੇ ਵੀ ਪਾਰਟੀ 'ਚ, ਮੈਂ ਨਹੀਂ ਕਹਿੰਦਾ ਅਕਾਲੀ ਦਲ, ਕਾਂਗਰਸ ਜਾਂ ਆਮ ਆਦਮੀ ਪਾਰਟੀ ਹੈ, ਲੀਡਰ ਬਣਨ ਨੂੰ ਸੰਵਰਨਾ ਸਵਾਰਨਾ ਕਾਫੀ ਸਮਾਂ ਲੱਗ ਜਾਂਦਾ ਹਮੇਸ਼ਾ, ਤਾਂ ਫੇਰ ਹੀ ਲੋਕ ਮਾਨਤਾ ਉਸ ਨੂੰ ਦਿੰਦੇ ਆ।
ਸਮਾਂ ਲੱਗਦਾ ਜੀ। ਜੀ ਜੀ।
ਚੋਣਾਂ ਵਿੱਚ ਤਾਂ ਕਈ ਵਾਰੀ ਜਿੱਤ ਹਾਰ ਹੋ ਜਾਇਆ ਕਰਦੀ, ਚੋਣਾਂ ਗੱਲ ਵੱਖਰੀ ਹੁੰਦੀ ਹੈ, ਪਰ ਲੀਡਰ ਬਣਨ ਵਾਸਤੇ ਜ਼ਰੂਰ ਆਪਣਾ ਆਪ ਵੀ ਕੁਠਾਲੀ 'ਚ ਪਾਉਣਾ ਪੈਂਦਾ ਅਤੇ ਲੋਕ ਵੀ ਉਹਨੂੰ ਬੜਾ ਕੁਛ ਵੇਖਦੇ ਆ, ਹੌਲੀ ਹੌਲੀ ਕਿਤੇ ਉਹਨੂੰ ਪ੍ਰਵਾਨਗੀ ਦਿੰਦੇ ਆ।
ਖੁੱਡੀਆਂ ਸਾਹਿਬ, ਸਭ ਤੋਂ ਵੱਧ ਕੰਮ ਤੁਹਾਡੇ ਦਰਵਾਜ਼ੇ 'ਤੇ, ਤੁਹਾਡੀ ਦਹਲੀਜ਼ 'ਤੇ ਜਿਹੜੇ ਲੋਕ ਆਉਂਦੇ ਆ, ਉਹ ਬਦਲੀਆਂ ਵਾਲੇ ਆਉਂਦੇ ਆ, ਉਹ ਕਿਹੜੇ ਕੰਮ ਵਾਲੇ ਆਉਂਦੇ ਆ, ਫਰਮਾਇਸ਼ਾਂ ਵਾਲੇ ਆਉਂਦੇ ਆ, ਕਿਹੋ ਜਿਹੇ ਲੋਕ, ਜਾਂ ਉਹ ਕਹਿੰਦੇ ਕਿਸੇ ਪਿੰਡ ਦੀ ਤਰੱਕੀ ਵਾਸਤੇ ਆਉਂਦੇ ਆ, ਛੱਪੜਾਂ ਵਾਲੇ, ਟੋਭਿਆਂ ਵਾਲੇ, ਸੜਕਾਂ ਵਾਲੇ, ਕਿਹੜੇ ਆਉਂਦੇ ਆ ਜੀ? ਪੁਲਿਸ ਦੇ ਕੰਮਾਂ ਵਾਲੇ ਆਉਂਦੇ ਆ?
ਅਸਲ ਵਿੱਚ ਨਾ ਜੀ, ਜਿਹੜੀ ਕੋਈ ਵੀ ਬੰਦਾ ਜਦੋਂ ਨੁਮਾਇੰਦਾ ਬਣਾ ਲੈਣ, ਲੋਕਾਂ ਨੂੰ ਬਹੁਤ ਵੱਡੀਆਂ ਉਮੀਦਾਂ ਹੋ ਜਾਂਦੀਆਂ।
ਜੀ ਬਿਲਕੁਲ।
ਨੁਮਾਇੰਦੇ ਦੇ ਵਿੱਚੋਂ ਜੇ ਉਹ ਬੰਦਾ ਵਜ਼ੀਰ ਬਣ ਜੇ ਤਾਂ ਉਦੋਂ ਫਿਰ ਵਜ਼ੀਰ ਇੱਕ ਅਪਰੋਚੇਬਲ ਹੋਵੇ, ਜਿਹਦੇ ਬੈੱਡਰੂਮ ਤਾਂ ਵੀ ਜਾ ਸਕਦੇ ਹੁਣ ਉਹਦੇ ਜਿੱਥੇ ਬੈਠਾ ਕਮਰੇ 'ਚ ਜਾ ਕੇ ਬਾਹਰ ਖਿੱਚ ਲੈਣ।
ਤਾਂ ਹੋਰ ਵੱਡੀਆਂ ਆਸਾਂ ਨੇ। ਹੂੰ
ਤੋ ਉੱਥੇ ਕੰਮਾਂ ਧੰਦਿਆਂ ਦੀ ਬੈਨੀਪਾਲ ਸਾਹਿਬ ਮੈਂ ਇੱਕ ਕਿਸਮ ਦੇ ਨਹੀਂ, ਛੋਟੇ ਛੋਟੇ ਕੰਮ ਵੀ ਹੈ, ਕੋਈ ਵੱਡੇ ਕੰਮ ਵੀ ਹੈ, ਹਰ ਇੱਕ ਨੂੰ ਆਪਣੇ ਆਪਣੇ ਨਾਲ ਹੁੰਦਾ, ਉਹ ਲੈ ਕੇ ਆਉਂਦੇ ਹੈ।
ਹੂੰ
ਤੋ ਕੋਸ਼ਿਸ਼ ਕਰੀਦੀ ਹੈ ਵੀ ਉਹਨੂੰ ਕਿਸੇ ਨਾ ਕਿਸੇ ਪਾਸੇ ਆਪਦੇ ਜਨੇ ਪੂਰਾ ਜ਼ੋਰ ਲਾ ਕੇ ਲਾਇਆ ਜਾਵੇ। ਕੋਈ ਹੋ ਵੀ ਜਾਂਦਾ, ਕੋਈ ਰਹਿ ਵੀ ਜਾਂਦਾ, ਕੋਈ ਸਾਰੇ ਕੰਮ ਮੈਂ ਨਹੀਂ ਕਹਿੰਦਾ ਵੀ ਐਡੀ ਵੱਡੀ ਸਮਰੱਥਾ ਇੱਕ ਬੰਦੇ 'ਚ ਕਦੇ ਹੋਇਆ ਕਰਦੀ ਹੈ।
ਨਸ਼ਿਆਂ ਦਾ ਬਹੁਤ ਬੋਲਬਾਲਾ ਚੋਣਾਂ ਤੋਂ ਪਹਿਲਾਂ ਵੀ ਹੋਇਆ। ਇਹ ਦੋ ਵੱਡੇ ਮੁੱਦੇ ਆ ਜੀ, ਇੱਕ ਨਸ਼ਿਆਂ ਦਾ ਤੇ ਨਾਲ ਬੇਰੁਜ਼ਗਾਰੀ ਦਾ। ਤੇ ਹੁਣ ਮੈਂ ਦੇਖਦਾ ਰੋਜ਼ ਨਿੱਤ ਦੀਆਂ ਖਬਰਾਂ, ਘਟਨਾਵਾਂ, ਚੋਰੀਆਂ, ਚਕਾਰੀਆਂ, ਡਕੈਤੀਆਂ, ਫੋਨ ਕਾਲਾਂ। ਇਹ ਦਰਅਸਲ ਇਹਨੂੰ ਨਜਿੱਠਣ ਵਾਸਤੇ ਕੀ ਕੀਤਾ ਜਾ ਰਿਹਾ?
ਵੈਸੇ ਤਾਂ ਜੀ ਵੇਖੋ, ਪੰਜਾਬ ਪੁਲਿਸ ਆਪਣੀ ਸਮਰੱਥਾ ਅਨੁਸਾਰ ਲੱਗੀ ਹੋਈ ਹੈ, ਕੋਈ ਇਹੋ ਜਿਹੀ ਗੱਲ ਨਹੀਂ। ਗੱਲ ਬੈਨੀਪਾਲ ਸਾਹਿਬ ਨਸ਼ਿਆਂ ਦੀ ਜਦੋਂ ਤੁਸੀਂ ਕਰਦੇ ਹੋ ਤਾਂ ਜਿਸ ਮੁਲਕ ਵਿੱਚ ਅਸੀਂ ਬੈਠੇ ਹਾਂ ਇਹਨੂੰ ਬਹੁਤ ਚੰਗਾ ਗਿਣਦੇ ਆ ਲੋਕ, ਪਰ ਮੈਂ ਇਹਦੇ 'ਚ ਵੀ ਵੇਖਦਾ ਵੀ
ਨਹੀਂ, ਸਾਡੇ ਤਾਂ ਇੱਥੇ ਤੁਹਾਡੇ ਨਾਲ ਕਿਤੇ ਜ਼ਿਆਦਾ ਵੱਧ ਹੈ ਜੀ।
ਕਈ ਨੀਵੀਆਂ ਜਿਹੀਆਂ ਪਾ ਕੇ ਤੁਰੇ ਜਾਂਦੇ ਆ।
ਨਹੀਂ, ਅਸੀਂ
ਅਸਲ ਜਦੋਂ ਜਿਵੇਂ ਇੱਕ ਕਿਸਮ ਦੇ ਲੋਕ ਕਦੇ ਵੀ ਕਿਤੇ ਨਹੀਂ ਹੋਇਆ ਕਰਦੇ, ਸਮਾਜ ਸਾਰਾ ਜਿਹੜਾ ਰਲ ਕੇ ਇਸ ਦੀ ਮਾੜੀ ਅਲਾਮਤ ਦਾ ਮੁਕਾਬਲਾ ਕਰ ਸਕਦਾ ਹੁੰਦਾ, ਮਾਂ ਪਿਓ ਤੋਂ ਲੈ ਕੇ ਸੁਸਾਇਟੀ ਅਤੇ ਸਰਕਾਰ ਤਿੰਨੇ ਪੂਰਾ ਜ਼ੋਰ ਲਾ ਕੇ, ਧਾਰਮਿਕ ਸੰਸਥਾਵਾਂ, ਤਾਂ ਫਿਰ ਇਹਦੇ 'ਤੇ ਕੰਟਰੋਲ ਹੋ ਸਕਦਾ ਹੁੰਦਾ।
ਹੂੰ ਰਲ ਮਿਲ ਕੇ
ਇਹ ਜ਼ਰੂਰ ਹੈ ਵੀ ਚਿੰਤਾ ਵਾਲੀ ਗੱਲ ਹੈ, ਨੌਜਵਾਨੀ ਕੋਈ ਵੀ ਬੰਦਾ ਅਣ ਆਈ ਮੌਤ ਜੋ ਚਾਹੇ ਐਕਸੀਡੈਂਟ ਨਾਲ ਹੋ ਜਾਂਦਾ, ਚਾਹੇ ਨਸ਼ੇ ਨਾਲ ਹੋ ਜਾਂਦਾ, ਉਹਨੂੰ ਆਪਾਂ ਇਹ ਗੱਲ ਆ ਵੀ ਮਾੜੀ ਹੋਈ ਹੈ। ਪਰੰਤੂ ਜੇ ਪੰਜਾਬ ਵਰਗੀ ਸਟੇਟ ਹੈ ਅਤੇ ਅੱਜ ਜੇ ਹਾਕੀ ਦਾ ਜੇ ਓਲੰਪਿਕਸ ਖੇਡ ਕੇ ਆਏ ਆ ਅਤੇ ਜੇ 9 11 ਚੋਂ 9 ਸਾਡੇ ਖਿਡਾਰੀ ਹੈ, ਅਸੀਂ ਹੋਰ ਥਾਂ ਵੀ ਬਹੁਤ ਮੱਲਾਂ ਮਾਰੀਆਂ, ਬਹੁਤ ਕੁਛ ਕਰਦੇ ਹਾਂ।
ਹੂੰ ਹੂੰ ਵੱਡੀ ਗੱਲ।
ਸਾਰੀ ਸੁਸਾਇਟੀ ਇੱਕੋ ਜਿਹੀ ਨਹੀਂ ਹੋਇਆ ਕਰਦੀ, ਉਹਦੇ ਵਿੱਚ ਚੰਗੇ ਅਤੇ ਮਾੜੇ ਲੋਕ ਹੁੰਦੇ ਆ। ਕਈ ਲੋਕ ਆਪਣਾ ਮੁਨਾਫਾ ਕਮਾਉਣ ਦੀ ਖਾਤਰ ਬੱਚਿਆਂ ਦਾ ਘਾਣ ਕਰੀ ਜਾਂਦੇ ਆ। ਬਹੁਤ ਸਾਰੀ ਰਿਕਵਰੀ ਹੋਈ, ਬਹੁਤ ਸਾਰੇ ਲੋਕ ਇਹਦੇ ਵਿੱਚ ਜੇਲ੍ਹਾਂ ਵੀ ਭੁਗਤ ਰਹੇ ਹੈ। ਜੇ ਕਹੀਏ ਤਾਂ ਪਹਿਲੀ ਵਾਰ ਸ਼ਾਇਦ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ ਜਿਹੜੇ ਰਿਸ਼ਵਤਖੋਰ ਵੀ ਹੈ, 1100 ਤੋਂ ਵੱਧ ਜਿਨ੍ਹਾਂ 'ਤੇ ਕਾਰਵਾਈਆਂ ਹੋਈਆਂ, ਜਿਹਦੇ 'ਚ ਵਜ਼ੀਰ ਅਤੇ ਵੱਡੇ ਅਫਸਰ, ਛੋਟੇ ਮੁਲਾਜ਼ਮ ਵੀ ਆਉਂਦੇ ਆ। ਅਸੀਂ ਤਾਂ ਫਿਰ ਵੀ ਸਮਰੱਥਾ ਦੇ ਨਾਲ ਪੂਰੀ ਜ਼ੋਰ ਲਾ ਕੇ ਲੱਗੇ ਹੋਏ ਹਾਂ ਵੀ ਇਹ ਅਲਾਮਤਾਂ ਤੋਂ ਪੰਜਾਬ ਨੂੰ ਬਚਾਇਆ ਜਾ ਸਕੇ।
ਰਿਸ਼ਵਤ ਦਾ ਵੀ ਕਿਉਂਕਿ ਵੇਖਦੇ ਹਾਂ ਬਿਲਕੁਲ ਲੱਖਾਂ ਦੀ ਗਿਣਤੀ 'ਚ ਸ਼ਿਕਾਇਤਾਂ, ਤੁਸੀਂ ਕਹਿੰਦੇ ਹੋ ਹਜ਼ਾਰਾਂ ਦੀ ਗਿਣਤੀ ਵਿੱਚ ਗ੍ਰਿਫਤਾਰੀਆਂ ਜਾਂ FIRs ਹੋਈਆਂ ਨੇ। ਇਸ ਅਲਾਮਤ ਤੋਂ ਸਾਨੂੰ ਹੋਣਾ ਤਾਂ ਦੂਰ ਚਾਹੀਦਾ ਸੀ, ਗੁਰੂ ਪੀਰ ਪੈਗੰਬਰਾਂ ਦੀ ਧਰਤੀ ਹੈ, ਪਰ ਜਿਸ ਤਰੀਕੇ ਦੀਆਂ ਖਬਰਾਂ ਨੇ ਜਾਂ ਜਿਸ ਤਰ੍ਹਾਂ ਤੁਸੀਂ ਹੁਣ ਜ਼ਿਕਰ ਕਰਦੇ ਸੀ, ਅਸੀਂ ਆਪਣੇ ਸੂਬੇ ਜਿੱਥੇ ਰਹਿੰਦੇ ਹਾਂ ਬ੍ਰਿਟਿਸ਼ ਕੋਲੰਬੀਆ 'ਚ ਘੱਟ ਤੋਂ ਘੱਟ ਇੱਕ ਮਹੀਨੇ 'ਚ 180 ਮੌਤਾਂ ਹੁੰਦੀਆਂ ਜੀ ਓਵਰਡੋਜ਼ ਨਾਲ, ਘੱਟ ਤੋਂ ਘੱਟ। ਇਹਦਾ ਮਤਲਬ 6 ਤੋਂ 7 ਮੌਤਾਂ ਸਾਡੇ ਡੇਲੀ ਓਵਰਡੋਜ਼ ਡੈਥਸ ਨੇ। ਬਹੁਤ ਜ਼ਿਆਦਾ ਨਸ਼ਾ ਇੱਥੇ, ਇਹ ਨਹੀਂ ਗੱਲ, ਇਹ ਬੇਸਿਕਲੀ ਤਾਂ ਗਲੋਬਲੀ ਸਮੱਸਿਆ ਹੈ, ਪਰ ਉਹ ਗੁਰੂਆਂ ਪੀਰ ਪੈਗੰਬਰਾਂ ਦੀ ਧਰਤੀ ਤੋਂ ਜਦੋਂ ਖਬਰ ਆਉਂਦੀ ਹੈ ਚਿੰਤਾ ਦਾ ਵਿਸ਼ਾ, ਕਿਉਂਕਿ ਮੈਂ ਵੇਖ ਰਿਹਾ ਕਿ ਸਮਾਂ ਵੀ ਭੱਜ ਰਿਹਾ ਪ੍ਰੋਗਰਾਮ 'ਚ ਵੀ ਆਪਾਂ ਜਿੱਥੇ ਸ਼ਿਰਕਤ ਕੀਤੀ ਹੋਈ ਹੈ, ਤੁਸੀਂ ਉੱਧਰ ਵੀ ਹਾਜ਼ਰੀ ਭਰ ਰਹੇ ਹੋ। ਮੈਂ ਧੰਨਵਾਦ ਵੀ ਕਰਨਾ ਚਾਹੁੰਦਾ ਮੰਤਰੀ ਸਾਹਿਬ ਦਾ, ਕਿਉਂਕਿ ਉਹਦੇ ਵਿੱਚੋਂ ਸਮਾਂ ਕੱਢ ਕੇ ਫਿਰ ਵੀ ਤੁਹਾਡੇ ਨਾਲ ਕੁਝ ਅਸੀਂ ਜ਼ਰੂਰੀ ਗੱਲਾਂ ਬਾਤਾਂ ਕਰ ਰਹੇ ਹਾਂ। ਰਿਸ਼ਵਤਖੋਰੀ ਇਹ ਕਿਵੇਂ ਰੁਕੂਗੀ? ਹਜੇ ਰੋਕਣ ਦੀ ਸਗੋਂ ਵਧਣ ਦੀ ਚਰਚਾ ਹੋਈ ਜਾਂਦੀ ਹੈ
ਬਾਈ ਜੀ, ਬੜਾ ਲੰਮਾ ਸਮਾਂ ਜਦੋਂ ਕਿਸੇ ਗੱਲ ਨੂੰ, ਬਿਮਾਰੀ ਨੂੰ ਚੱਲ ਲੱਗੀ ਹੋਵੇ, ਉਹਦਾ ਹੌਲੀ ਹੌਲੀ ਇਲਾਜ ਜ਼ਰੂਰ ਹੁੰਦਾ ਜਾਂਦਾ। ਜਿਵੇਂ ਕਹੀਏ ਕਿ ਮਾਨ ਸਾਹਿਬ ਦੀ ਅਗਵਾਈ 'ਚ ਸਰਕਾਰ ਵਜ਼ੀਰਾਂ ਨੂੰ, MLA ਨੂੰ, ਕਿਉਂਕਿ ਮਾਨ ਸਾਹਿਬ ਆਪ ਬੜੇ ਸਾਫ਼ ਹੈ, ਉਹਨਾਂ ਨੂੰ ਇਸ ਗੱਲ ਦਾ ਜ਼ਰੂਰ ਡਰ ਹੈ, ਇਹੋ ਜਿਹੀ ਗੱਲ ਕੋਈ ਨਹੀਂ।
ਜੀ। ਹੂੰ
ਹਾਂ, ਮੈਂ ਕਹਿੰਦਾ ਕਿਤੇ ਨਾ ਕਿਤੇ ਜਨਤਾ ਵੀ ਉਹਦੇ ਵਿੱਚ ਸ਼ਾਮਲ ਹੋ ਜਾਂਦੀ ਵੀ ਲੈ ਦੇ ਕੇ ਕੰਮ ਹੋ ਜੇ।
ਹੂੰ
ਕੁਦਰਤੀ ਕਈ ਥਾਵਾਂ 'ਤੇ ਉਹਨਾਂ ਦਾ ਇਹ ਜਿਹੜਾ ਕਰਨ ਦਾ ਕਈ ਥਾਵਾਂ 'ਤੇ, ਕਿਉਂਕਿ ਲੋਕ ਸਾਰੇ ਤਾਂ ਸੁਧਰਨੇ ਇੱਕਦਮ ਬੜੇ ਮੁਸ਼ਕਿਲ ਆ, ਲੋਕ ਵੀ ਇਹੋ ਜਿਹੇ ਕਿਤੇ ਨਾ ਕਿਤੇ ਬੈਠੇ ਹੋਏ ਆ।
ਜੀ।
ਮੈਂ ਆਮ ਕਹਿੰਦਾ ਹੁੰਦਾ ਵੀ ਜਿਹੜੀ ਜਨਤਾ ਇੱਕ ਫੈਸਲਾ ਕਰ ਦਿੰਦੀ ਹੈ 117 ਬੰਦਿਆਂ 'ਤੇ, ਵੀ ਅਸੀਂ ਨਵੇਂ ਚੁਣਤੇ ਇਹ ਸਾਰਾ ਕੁਝ ਕਰ ਦੇਣਗੇ, ਪਰੰਤੂ 5.5 ਲੱਖ ਦੇ ਲੋਕ ਜਿਹੜੇ ਸਰਕਾਰ ਦੇ ਵਿੱਚ ਇੱਕ ਮਸ਼ੀਨਰੀ ਵਾਂਗ ਕੰਮ ਕਰਦੇ ਆ, ਸਾਰੇ ਬਦਲੇ ਨਹੀਂ ਜਾਂਦੇ, ਸਾਰੇ ਵਧੀਆ ਨਹੀਂ ਹੋ ਸਕਦੇ। ਉਹ ਸਰਵਿਸਮੈਨ 30-30 35-35 ਸਾਲ ਕਰਕੇ ਜਾਂਦਾ ਬੰਦਾ, ਉਹਨਾਂ ਦੇ ਸੁਧਾਰ ਉਹ ਆਪਣੇ ਮਨਾਂ ਵਿੱਚ ਲਿਆਉਣ, ਆਪਣੇ ਪੰਜਾਬ ਨੂੰ ਆਪਣਾ ਸਮਝਣ, ਉਹ ਹਰ ਇੱਕ ਨੂੰ ਆਪਣੀ ਬੱਚੇ ਨੂੰ ਔਲਾਦ ਸਮਝਣ, ਤਾਂ ਉਹ ਲੋਕਾਂ ਦਾ ਸਾਥ ਦੇਣਗੇ। ਜਿੱਥੇ ਅਸੀਂ ਸਾਰਾ ਕੁਛ ਆਪਦੇ ਢਿੱਡ ਨਾਲ ਬੰਨ੍ਹਣ ਦੀ ਕੋਸ਼ਿਸ਼ ਕਰਦੇ ਹਾਂ, ਉੱਥੇ ਸਾਨੂੰ ਜਿੱਥੇ ਦੇਸ਼ ਭਗਤੀ ਟੁੱਟ ਜਾਂਦੀ ਹੈ, ਉੱਥੇ ਵਤਨ ਪ੍ਰਸਤੀ ਤੋਂ ਪਾਸੇ ਹੁੰਦੇ ਹਾਂ ਜਦੋਂ, ਉਦੋਂ ਇਹੋ ਜਿਹੇ ਕਦਮ ਚੁੱਕਣ ਲੱਗ ਜਾਂਦੇ ਹਾਂ।
ਖੁੱਡੀਆਂ ਸਾਹਿਬ, ਮੈਂ ਅਕਸਰ ਕਹਿਣਾ ਹੁੰਦਾ ਕਿ ਦੁਨੀਆ 'ਤੇ ਸਭ ਤੋਂ ਜੇਕਰ ਵੱਡਾ ਬਦਲਾਅ ਕੋਈ ਲਿਆ ਸਕਦਾ ਤਾਂ ਇਨਸਾਨ ਖੁਦ ਲਿਆ ਸਕਦਾ। ਇਨਸਾਨ ਨੂੰ ਆਪਣੇ ਆਪ ਨੂੰ ਬਦਲਣਾ ਸਭ ਤੋਂ ਸੁਖਾਲਾ ਵੀ ਹੈ ਅਤੇ ਸਭ ਤੋਂ ਔਖਾ ਵੀ ਹੈ। ਸੋ ਹੁਣ ਆਖਰੀ ਸਵਾਲ ਇਹ ਹੈ ਜੀ ਤੁਹਾਨੂੰ ਕਿ ਤੁਹਾਡੇ ਸਿਰ 'ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ। ਜਿਵੇਂ ਤੁਸੀਂ ਪਹਿਲਾਂ ਆਖਿਆ ਕਿ ਸਮਰੱਥਾ ਤੋਂ ਵੱਧ ਕੇ ਤੁਸੀਂ ਕੰਮ ਕਰਨ ਦੀ ਕੋਸ਼ਿਸ਼ ਕਰਦੇ ਹੋ, ਪਰ ਕੋਈ ਇਸ ਤਰ੍ਹਾਂ ਦੀ ਖੇਤੀ ਨੀਤੀ ਦੇ ਬਾਬਤ ਵਿਚਾਰ ਕਰ ਰਹੇ ਹੋ ਕਿ ਲੋਕ ਕਹਿਣ ਕਿ ਹਾਂ, ਖੁੱਡੀਆਂ ਸਾਹਿਬ ਪੰਜਾਬ ਦੇ ਖੇਤੀਬਾੜੀ ਮੰਤਰੀ ਹੁੰਦੇ ਸੀ, ਉਹਨਾਂ ਵਕਤ ਆਹ ਖੇਤੀ ਨੀਤੀ ਲਿਆਤੀ ਗਈ ਸੀ?
ਜ਼ਰੂਰ ਥੋੜ੍ਹੇ ਸਮੇਂ 'ਚ ਹੀ ਤੁਹਾਨੂੰ ਇਹ ਤੁਹਾਡੇ ਅੱਗੇ ਰੱਖੀ ਜਾਊਗੀ। ਤਕਰੀਬਨ ਮਾਹਰ ਲੋਕ ਲੱਗੇ ਹੋਏ ਆ, ਜਿਹਦੇ 'ਚ ਲੱਗਦਾ ਵੀ ਜਿਹਦੇ ਨਾਲ ਅਸੀਂ ਪੰਜਾਬ ਦਾ ਕੁਝ ਸਵਾਰ ਸਕੀਏ। ਅਸੀਂ ਸੈਕਟਰ ਵਾਈਜ਼ ਖੇਤੀ ਨੂੰ ਵੰਡ ਦਈਏ, ਅਸੀਂ ਕਿੱਤੇ ਵਾਈਜ਼ ਕਰ ਦਈਏ ਵੀ ਜਿੱਥੇ ਕਿਹਦਾ ਮੁਨਾਫਾ ਚੰਗਾ ਹੋ ਸਕਦਾ, ਉਸ ਤਰ੍ਹਾਂ ਦੀਆਂ ਜਿਹੜੀ ਖੇਤੀ ਨੀਤੀ ਜਲਦੀ ਲੋਕਾਂ ਦੇ ਰੂਬਰੂ ਕਰ ਦਿੱਤੀ ਜਾਊ।
ਆਖਰੀ ਸਵਾਲ ਇਹ ਹੈ ਕਿ ਇਹ ਨਿਮਰ ਸੁਭਾਅ ਇਹ ਪਿਤਾ ਪੁਰਖੀ ਗੁਣ ਹੈ ਜੀ? ਕਿਉਂਕਿ ਆਮ ਤੌਰ 'ਤੇ ਮੈਂ ਵੇਖਦਾ ਜੇ ਇੱਕ ਬੰਦੇ ਦੀ ਥੋੜ੍ਹੀ ਜਿਹੀ ਵੀ ਤਰੱਕੀ ਹੋ ਜਾਏ ਨਾ, ਜ਼ਮੀਨ ਤੋਂ ਪੱਬ ਜੇ ਬਹੁਤਾ ਨਹੀਂ ਅੱਧਾ ਪੌਣਾ ਗਿੱਠ ਉੱਪਰ ਹੋ ਜਾਂਦਾ ਜੀ, ਅਤੇ ਲਿਆਕਤ, ਇਹ ਸਾਫ਼ ਗੋਈ, ਇਹ ਸਾਰਾ ਕੁਝ ਇਹਨੂੰ ਮੇਨਟੇਨ ਕਰਨਾ ਕਿੰਨਾ ਕੁ ਔਖਾ ਲੱਗਦਾ ਜਾਂ ਤੁਹਾਨੂੰ ਲੱਗਦਾ ਕਿ ਨਹੀਂ, ਮੈਂ ਤਾਂ ਰੂਟੀਨ ਦੀ ਜ਼ਿੰਦਗੀ ਪਹਿਲਾਂ ਵੀ ਜੀ ਰਿਹਾ ਸੀ ਅਤੇ ਹੁਣ ਵੀ?
ਇਹ ਗੱਲ ਜ਼ਰੂਰ ਹੈ ਬਾਈ ਜੀ, ਕੋਈ ਮੈਨੂੰ ਇਹੋ ਜਿਹਾ ਨਹੀਂ ਮਹਿਸੂਸ ਹੋਇਆ। ਮੈਂ ਸਗੋਂ ਅੱਗੇ ਨਾਲੋਂ ਵੀ ਡਰ ਕੇ ਵੀ ਲੋਕਾਂ ਨੇ ਬਹੁਤ ਵੱਡਾ, ਮੇਰੇ ਵਰਗਾ ਸਧਾਰਨ ਜਿਹਾ ਬੰਦਾ, ਛੋਟਾ ਬੰਦਾ, ਉਹਨੂੰ ਐਡੀ ਵੱਡੀ ਸੀਟ ਤੋਂ, ਚਰਚਿਤ ਸੀਟ ਤੋਂ MLA ਬਣਾ ਲੈਣਾ, ਫਿਰ ਉਹ ਪੰਜਾਬ ਦਾ 15-16 ਬੰਦਿਆਂ 'ਚ ਉਹਦਾ ਸ਼ਮੂਲੀਅਤ ਹੋ ਜਾਣੀ। ਤੋ ਮੈਂ ਪਰਮਾਤਮਾ ਅੱਗੇ ਦੋਨੇ ਵੇਲੇ ਅਰਦਾਸ ਕਰਦਾ ਵੀ ਸੱਚੇ ਪਾਤਸ਼ਾਹ, ਇਹ ਸੇਵਾ ਹੈ, ਬਹੁਤ ਪਿਤਾ ਦਾ ਨਾਂ ਵੱਡਾ ਹੈ ਅਤੇ ਅਸੀਂ ਉਹਨੂੰ ਚਮਕਾ ਨਹੀਂ ਸਕਦੇ ਤਾਂ ਅਸੀਂ ਉਸਨੂੰ ਖਰਾਬ ਨਾ ਕਰ ਲਈਏ। ਜੇ ਸੇਵਾ ਨਾ ਚੰਗੀ ਲੱਗੀ ਤਾਂ ਪਰਮਾਤਮਾ ਵਾਪਸ ਲੈ ਲਈ, ਅਤੇ ਜੇ ਹੋ ਸਕੇ ਮੈਂ ਲੋਕਾਂ ਦੀ ਸੇਵਾ ਕਰ ਸਕਾਂ ਤਾਂ ਮਿਹਰ ਭਰਿਆ ਹੱਥ ਰੱਖੀ।
ਖੁੱਡੀਆਂ ਸਾਹਿਬ, ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਮਿਹਰਬਾਨੀ ਜੀ, ਫਤਿਹ।
ਖਾਲਸਾ, ਫਤਿਹ। ਦੋਸਤੋ, ਇਹ ਸੀ ਅੱਜ ਦੀ ਮੁਲਾਕਾਤ। ਉਮੀਦ ਹੈ ਤੁਹਾਨੂੰ ਚੰਗੀ ਲੱਗੀ ਹੋਏਗੀ। ਜੇਕਰ ਚੰਗੀ ਲੱਗੀ ਹੈ ਤਾਂ ਕਿਰਪਾ ਕਰਕੇ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਹੁਣ ਸਮਾਂ ਸਮਾਪਤ ਹੈ। ਜਾਣ ਤੋਂ ਪਹਿਲਾਂ ਕਹਾਂਗਾ, ਜ਼ਿੰਦਗੀ ਜਿੰਦਾ ਦਿਲੀ ਦਾ ਨਾਮ ਹੈ। ਦਵਿੰਦਰ ਸਿੰਘ ਬੈਨੀਪਾਲ ਨੂੰ ਆਗਿਆ ਦਿਓ। ਸਤਿ ਸ਼੍ਰੀ ਅਕਾਲ ਤੇ ਰੱਬ ਰਾਖਾ।